ਇਹਦੇ ਕੋਲੋਂ ਨਾ ਅੱਜ ਕੁਲਚੇ ਛੋਲੇ ਲੈ ਕੇ ਜਾਨੀ ਆ ਘਰੇ। ਵੀਰੇ, ਇੱਕ ਪਲੇਟ ਕੁਲਚੇ ਛੋਲੇ ਪੈਕ ਕਰ ਦੋ।
ਹਾਂ ਭੈਣੇ, ਕਰ ਦਿੰਦਾ ਗਾ। ਆ ਲਓ ਭੈਣੇ।
ਕਿੰਨੇ ਪੈਸੇ ਬਣਦੇ ਆ ਵੀਰੇ?
50 ਰੁਪਏ ਭੈਣੇ।
ਵੀਰੇ, ਜੇ ਮੈਂ ਤੁਹਾਨੂੰ ਪੈਸੇ ਕੱਲ ਦੇ ਦਾਂ? ਮੈਂ ਨਾ ਪੈਸੇ ਜਲਦੀ ਜਲਦੀ ਚ ਘਰੇ ਭੁੱਲ ਆਈ ਆ।
ਅੱਛਾ, ਚੱਲ ਕੋਈ ਗੱਲ ਨਹੀਂ ਭੈਣੇ, ਕੱਲ ਨੂੰ ਦੇ ਦੀ।
ਅੱਛਾ, ਠੀਕ ਆ। ਲੈ ਵੀ, ਅੱਜ ਤਾਂ ਲਾਤਾ ਨਾ ਚੂਨਾ। ਲੈ ਵੀ ਸਿੰਮੂ, ਕੱਲ ਤਾਂ ਚੂਨਾ ਲਾਇਆ ਹੀ ਸੀ, ਅੱਜ ਵੀ ਲਾ ਦੇ। ਵੀਰੇ, ਇੱਕ ਪਲੇਟ ਪੈਕ ਕਰਿਓ।
ਕਰ ਦਿੰਦਾ ਭੈਣੇ।
ਕਰਦੇ ਕਰਦੇ ਪੈਸੇ ਤੈਨੂੰ ਅੱਜ ਵੀ ਨਹੀਂ ਦੇ ਕੇ ਜਾਣੀ।
ਆ ਲੈ ਭੈਣੇ। ਕੀ ਗੱਲ ਹੋ ਗਈ ਭੈਣੇ?
ਵੀਰੇ, ਤੁਸੀਂ ਕੁਲਚੇ ਛੋਲੇ ਰੱਖ ਹੀ ਲਓ।
ਕੀ ਹੋ ਗਿਆ ਭੈਣੇ?
ਮੈਂ ਨਾ ਅੱਜ ਵੀ ਛੇਤੀ ਛੇਤੀ ਚ ਆਈ ਸੀ ਤੇ ਅੱਜ ਵੀ ਭੁੱਲ ਆਈ ਪੈਸੇ। ਕੋਈ ਨਾ, ਤੁਸੀਂ ਕੁਲਚੇ ਛੋਲੇ ਰੱਖ ਲਓ।
ਕੋਈ ਗੱਲ ਨਹੀਂ ਭੈਣੇ, ਲੈ ਜਾਓ ਤੁਸੀਂ, ਤੁਸੀਂ ਤਾਂ ਨਿੱਤ ਦੇ ਆਉਣ ਵਾਲੇ ਗਾਹਕ ਆ।
ਸਿੰਮੂ, ਤੂੰ ਇੱਧਰੋਂ ਕਿੱਧਰੋਂ ਚਾਅ ਚ ਭੱਜੀ ਜਾਂਦੀ ਆ?
ਮੈਂ ਨਾ ਮਾਰਕੀਟ ਗਈ ਸੀ, ਉੱਥੇ ਕੁਲਚੇ ਛੋਲੇ ਵਾਲਾ ਖੜਦਾ ਤੇ 2 ਦਿਨ ਹੋ ਗਏ ਮੈਂ ਉਹ ਤੋਂ ਫ੍ਰੀ ਕੁਲਚੇ ਛੋਲੇ ਖਾਂਦੀ ਆ।
ਫ੍ਰੀ ਚ? ਉਹ ਕਿਵੇਂ?
ਮੈਂ ਉਹ ਤੋਂ ਜਦੋਂ ਕੁਲਚੇ ਛੋਲੇ ਪੈਕ ਕਰਾ ਲੈਂਦੀ ਆ, ਫਿਰ ਮੈਂ ਉਹਨੂੰ ਕਹਿ ਦਿੰਦੀ ਆ, ਵੀਰੇ ਮੈਂ ਪੈਸੇ ਕੱਲ ਨੂੰ ਦੇ ਦੂੰਗੀ, ਤੇ ਉਹ ਵੀ ਵਿਚਾਰਾ ਮੈਨੂੰ ਕੁਲਚੇ ਛੋਲੇ ਦੇ ਦਿੰਦਾ ਵਾ।
ਪਰ ਯਾਰ, ਇਹ ਗਲਤ ਨਹੀਂ ਸਾਰਾ ਕੁਝ?
ਗਲਤ ਕੀ ਆ? 2 ਦਿਨ ਮੈਂ ਇਹਨੂੰ ਚੂਨਾ ਲਾਇਆ, ਕੱਲ ਨੂੰ ਕਿਸੇ ਹੋਰ ਨੂੰ ਚੂਨਾ ਲਾ ਕੇ ਕੁਛ ਵੀ ਖਾ ਲੂੰਗੀ।
ਸਿੰਮੂ, ਤੇਰੇ ਵਾਸਤੇ ਨਾ ਇਹ ਗਲਤ ਗੱਲ ਆ। ਕੀ ਪਤਾ ਉਹਦੀ ਕੀ ਗਰੀਬ ਦੀ ਮਜਬੂਰੀ ਹੋਊਗੀ, ਜਿਹੜਾ ਇੰਨਾ ਛੋਟੀ ਉਮਰ ਦੇ ਵਿੱਚ ਉਹ ਰੇਹੜੀ ਲਾ ਰਿਹਾ ਵਾ। ਜਿਹੜੀ ਉਮਰ ਉਹਦੀ ਪੜ੍ਹਨ ਲਿਖਣ ਦੀ ਹੈ ਨਾ, ਤੇ ਉਹ ਵਿਚਾਰਾ ਕੰਮ ਕਰ ਰਿਹਾ ਵਾ। ਤੂੰ ਕਦੇ ਉਹਦੀ ਮਜਬੂਰੀ ਸੁਣੀ ਹੈ? ਕਦੇ ਉਹਨੂੰ ਸਮਝਿਆ? ਪਰਸੋਂ ਚੌਥੇ ਤਾਂ ਉਹਨੂੰ 1000 ਰੁਪਈਆ ਮੈਂ ਦਿੱਤਾ।
1000 ਰੁਪਈਆ? ਪਰ ਤੁਸੀਂ ਕਿਉਂ ਦਿੱਤਾ?
ਮੈਂ ਤੈਨੂੰ ਦੱਸਦਾ ਮੈਂ ਕਿਉਂ ਦਿੱਤਾ। ਮੈਂ ਵੀ ਉਹਦੀ ਰੇਹੜੀ ਤੇ ਗਿਆ ਸੀ। ਛੋਟੇ ਵੀਰੇ, ਛੋਟੇ ਬਾਈ, ਹੈਲੋ।
ਹਾਂਜੀ ਵੀਰੇ।
ਕੀ ਗੱਲ ਹੋ ਗਈ? ਤੂੰ ਬੜਾ ਉਦਾਸ ਖੜਾ।
ਵੀਰੇ ਯਾਰ, ਦਿਮਾਗ ਦਾ ਟੈਨਸ਼ਨ ਹੀ ਬਹੁਤ ਆ।
ਕੀ ਗੱਲ ਹੋ ਗਈ ਸੀ, ਮੈਨੂੰ ਦੱਸ ਦੇ ਤੂੰ।
ਬਾਈ, ਮੈਂ ਘਰ ਦਾ ਕੱਲਾ ਕੱਲਾ ਮੁੰਡਾ, ਮੇਰੀ ਮਾਂ ਬਹੁਤ ਜ਼ਿਆਦਾ ਬਿਮਾਰ ਆ, ਉਹਦੇ ਇਲਾਜ ਲਈ ਨਾ ਮੈਂ ਪਿੰਡ ਪੈਸੇ ਭੇਜਣੇ ਆ, ਮੈਨੂੰ ਸਮਝ ਨਹੀਂ ਆਉਂਦਾ ਕਿਵੇਂ ਭੇਜਾਂ।
ਕਿੰਨੇ ਪੈਸੇ ਘਟਦੇ ਆ ਤੇਰੇ?
1000 ਰੁਪਇਆ ਬਾਈ।
ਅੱਛਾ, ਤੂੰ ਐਂ ਕਰ, ਆ ਲੈ ਫੜ 1000 ਰੁਪਇਆ, ਤੂੰ ਮੇਰੇ ਤੋਂ ਲੈ ਲੈ।
ਧੰਨਵਾਦ ਵੀਰੇ।
ਉਹ ਕੋਈ ਗੱਲ ਨਹੀਂ।
ਪਰ ਮੈਂ ਇੱਕ ਗੱਲ ਪੁੱਛਣੀ ਸੀਗੀ।
ਹਾਂ।
ਨਾ ਮੈਂ ਤੁਹਾਨੂੰ ਜਾਣਦਾ, ਨਾ ਤੁਸੀਂ ਮੈਨੂੰ ਜਾਣਦੇ ਆ, ਪਰ ਤੁਸੀਂ ਫੇਰ ਵੀ ਮੇਰੀ ਮਦਦ ਕਰ ਰਹੇ ਆ।
ਉਹ ਯਾਰ, ਮੈਂ ਤਾਂ ਇੱਕ ਇਨਸਾਨੀਅਤ ਤੌਰ ਤੇ ਤੇਰੀ ਮਦਦ ਕਰਦਾ। ਵੈਸੇ ਵੀ ਮਾਵਾਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਯਾਰ। ਜੇ ਅੱਜ ਤੂੰ ਦੁੱਖ ਤਕਲੀਫ ਦੇ ਵਿੱਚ ਆ, ਤਾਂ ਹੋ ਸਕਦਾ ਕੱਲ ਨੂੰ ਮੈਂ ਵੀ ਹੋਵਾਂ। ਤੂੰ ਟੈਨਸ਼ਨ ਨਾ ਲੈ, ਆਪਦੇ ਕੋਲ ਰੱਖ ਲੈ। ਜਦੋਂ ਤੇਰੇ ਕੋਲ ਪੈਸੇ ਹੋਏ ਤਾਂ ਮੈਨੂੰ ਵਾਪਸ ਕਰ ਦੀ, ਜੇ ਨਾ ਵੀ ਹੋਏ ਤਾਂ ਤਾਂ ਵੀ ਚੱਲ ਜੀ।
ਧੰਨਵਾਦ ਵੀਰੇ।
ਠੀਕ ਹੈ।
ਸਿੰਮੂ, ਤੇਰੇ ਵਾਸਤੇ ਨਾ ਇਹ ਗਲਤ ਗੱਲ ਆ। ਕੀ ਪਤਾ ਉਹਦੀ ਕੀ ਗਰੀਬ ਦੀ ਮਜਬੂਰੀ ਹੋਊਗੀ, ਜਿਹੜਾ ਇੰਨਾ ਛੋਟੀ ਉਮਰ ਦੇ ਵਿੱਚ ਉਹ ਰੇਹੜੀ ਲਾ ਰਿਹਾ ਵਾ। ਜਿਹੜੀ ਉਮਰ ਉਹਦੀ ਪੜ੍ਹਨ ਲਿਖਣ ਦੀ ਹੈ ਨਾ, ਤੇ ਉਹ ਵਿਚਾਰਾ ਕੰਮ ਕਰ ਰਿਹਾ। ਤੂੰ ਕਦੇ ਉਹਦੀ ਮਜਬੂਰੀ ਸੁਣੀ ਹੈ? ਕਦੇ ਉਹਨੂੰ ਸਮਝਿਆ?
ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਮੈਂ ਕਿਸੇ ਗਰੀਬ ਦਾ ਐ ਹੱਕ ਮਾਰੂੰਗੀ। ਪਰ ਕੋਈ ਨਹੀਂ, ਨਾਲੇ ਮੈਂ ਉਹ ਤੋਂ ਸੌਰੀ ਮੰਗ ਕੇ ਆਉਣੀ ਆ, ਨਾਲੇ ਮੈਂ ਉਹਦੇ ਪੈਸੇ ਦੇ ਕੇ ਆਉਣੀ ਆ। ਨਾਲੇ ਸਿਆਣੇ ਕਹਿੰਦੇ ਆ, ਮਾੜੀਆਂ ਚੀਜ਼ਾਂ ਦਾ ਅੰਤ ਕਦੇ ਨਾ ਕਦੇ ਤਾਂ ਹੋਣਾ ਹੀ ਹੁੰਦਾ। ਸ਼ੁਕਰ ਆ ਤੁਸੀਂ ਮੈਨੂੰ ਟਾਈਮ ਨਾਲ ਹੀ ਅਹਿਸਾਸ ਕਰਵਾਤਾ। ਤੇ ਹੁਣ ਮੈਂ ਵੀਰੇ ਤੋਂ ਮਾਫੀ ਮੰਗ ਕੇ ਆਉਣੀ ਆ ਤੇ ਨਾਲੇ ਉਹਨਾਂ ਦੇ ਪੈਸੇ ਦੇ ਕੇ ਆਉਣੀ ਆ।
ਠੀਕ।